ਕੋਠੀ ਦੇ ਨਾਲ ਨਾਲ ਡੇਅਰੀ ਫਾਰਮ ਦਾ ਕੰਮ ਕੀਤਾ ਸੀ, ਉਹ ਵੀ ਨਾਲ ਹੀ ਸੇਲ ਕਰਨਾ। ਵਿੱਚੇ ਪਸ਼ੂ, ਜੇ ਕੋਈ ਚਾਹਵਾਨ ਭਰਾ ਹੋਵੇ ਐਡਜਸਟਮੈਂਟ ਕਰ ਲੈਣਗੇ। ਰੇਟ 80,000 ਨੂੰ ਮਰਲਾ, ਰਜਿਸਟਰੀ ਵਾਲੀ ਥਾਂ, ਏਰੀਆ ਜੀ ਬਠਿੰਡਾ ਜੱਜਲ।
ਆ ਮਕਾਨ ਬਾਈ ਜੱਜਲ ਪਿੰਡ ਵਿਕਾਊ ਆ ਵੀਰੇ ਮਕਾਨ ਇਹ, ਠੀਕ ਆ। ਸਾਹਮਣੇ ਗੇਟ ਆ ਗਿਆ ਆਪਣਾ, ਆ ਸਾਹਮਣੇ ਲੌਬੀ ਆ ਗਈ ਜੀ। ਆ ਸਾਰੀ ਆਪਣੀ ਕੋਠੀ ਆ ਦੇਖ ਲਓ। ਆ ਸਾਈਡ ਤੇ ਬੈਠ ਕੇ ਜੀ, ਆ ਗੈਰਜ ਹੈ ਜੀ ਗੱਡੀ ਖੜਾਉਣ ਵਾਸਤੇ, ਠੀਕ ਹੈ ਜੀ। ਉਹ ਲੈਟਰਿੰਗ ਬਾਥਰੂਮ ਆ ਗਿਆ ਆਪਣਾ ਤੇ ਆ ਆਪਣੀ ਲੌਬੀ ਆ ਗਈ ਜੀ। ਪੂਰੀ ਲੰਬੀ ਹੈ ਜੀ, 43 ਫੁੱਟ ਲੰਬਾਈ ਹੈ ਜੀ। ਪਿੱਛੇ ਆਪਣਾ ਪਸ਼ੂਆਂ ਵਾਲਾ ਆ ਗਿਆ ਜੀ। 3 ਕਨਾਲਾਂ ਤੋਂ ਉੱਪਰ ਜਗ੍ਹਾ ਗਈ ਜੀ ਆਪਣੀ ਇਹ, ਠੀਕ ਹੈ ਜੀ। ਤੇ ਬਾਕੀ ਸਿਰੇ ਤੁਹਾਨੂੰ ਆਹ ਛਤਰਾ ਛੁਤਰਾ ਦਿਖਾਉਂਦੇ ਆ ਜਿਹੜਾ ਪਾਇਆ ਵਾ, ਪੂਰਾ ਵਧੀਆ ਕੰਮ ਕਰਿਆ ਹੋਇਆ ਜੀ ਪਸ਼ੂਆਂ ਵਾਲਾ ਡੇਅਰੀ ਫਾਰਮ। ਖੁੱਲਾ ਡੁੱਲਾ ਹੀ ਜਗ੍ਹਾ ਜੀ ਪੂਰੀ। ਆ ਵਿੱਚੋਂ ਦੇਖ ਲਓ, ਛੱਤ ਛੁੱਤ ਪੂਰੀ ਵਧੀਆ ਸ਼ੌਂਕ ਨਾਲ ਟੌਪ ਦੀ ਪਾਈ ਹੋਈ ਹੈ ਜੀ। ਛੱਤ ਦੇਖੋ ਤੁਸੀਂ ਤੇ ਆ ਖੁਰਲੀਆਂ ਦੇਖੋ ਜੀ, ਖੇਲ ਦੇਖੋ। ਇਹ ਆਪਣਾ ਕੋਠੀ ਦੇ ਮਗਰਲੇ ਪਾਸੇ ਸਾਰਾ ਪਸ਼ੂਆਂ ਵਾਲਾ ਆ ਗਿਆ ਜੀ, ਠੀਕ ਹੈ ਜੀ। ਆਹ ਬੈਕ ਸਾਈਡ ਇਹਦੇ ਨਾਲ ਦੀ ਜਗ੍ਹਾ ਆ ਗਈ। ਆਹ ਦੇਖੋ ਜੀ, ਇਹਦੇ ਨਾਲ ਲੱਗਮ ਆ ਗਿਆ ਜੀ। ਇਹ ਸਾਰਾ ਹੀ ਮਕਾਨ ਜਿਹੜਾ ਹੈਗਾ ਵਿਕਾਊ ਆ ਜੀ। ਇਹ ਕਿਸੇ ਵੀ ਮੇਰੇ ਵੀਰ ਭਰਾ ਨੇ ਮਕਾਨ ਲੈਣਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਸਾਡੇ ਨਾਲ ਕੰਟੈਕਟ ਕਰਕੇ ਰੇਟ ਰੂਟ ਅਸੀਂ ਦੱਸ ਦਿਆਂਗੇ ਮੌਕੇ ਤੇ, ਚਲੋ ਉਹ ਜੀ ਗੱਲਬਾਤ ਹੋ ਜੂਗੀ, ਹਨਾ ਜੀ। ਮਕਾਨ ਤੁਸੀਂ ਦੇਖ ਸਕਦੇ ਹੋ। ਇਹ ਗੇਟ ਸਿੰਗਲ ਹੀ ਹੈ ਜੀ, ਸਿੰਗਲ ਗੇਟ ਦੇ ਵਿੱਚ ਮੰਨ ਕੇ ਚੱਲੋ ਵੀ ਦੋ ਮਕਾਨ ਨੇ ਇਹ, 3 ਕਨਾਲਾਂ ਤੋਂ ਉੱਪਰ ਜਗ੍ਹਾ ਹੈਗੀ, ਠੀਕ ਹੈ ਜੀ। ਹਾਂ ਜੀ, ਆਹ ਇਹਦੇ ਨਾਲ ਲੱਗਮਾ ਆ ਗਿਆ, ਆਪਣੀ ਲੌਬੀ ਆ ਗਈ, ਆਹ ਫਰੰਟ ਆ ਗਿਆ ਜੀ ਸਾਰਾ ਕੋਠੀ ਦਾ, ਠੀਕ ਹੈ ਜੀ। ਆਹ ਗੇਟ ਹੈ ਜੀ। 1% ਦੀ ਵੀ ਕੋਈ ਕਮੀ ਹੋਵੇ ਜੀ ਤਾਂ ਸਾਨੂੰ ਕੋਈ ਵੀਰ ਦੱਸ ਸਕਦਾ, ਠੀਕ ਹੈ ਜੀ। ਪੂਰੀ ਓਕੇ ਦੀ ਰਿਪੋਰਟ ਜੀ, ਜ਼ਿੰਮੇਵਾਰੀ ਹੋਊਗੀ ਸਾਡੀ। ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ 97791 67728 ਤੇ, 97791 67728 ਤੇ ਕੰਟੈਕਟ ਕਰ ਸਕਦੇ ਹੋ। ਪਿੰਡ ਜੱਜਲ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ, ਠੀਕ ਹੈ ਜੀ। ਧੰਨਵਾਦ ਜੀ।